ਗੁਰਦਾਸਪੁਰ ਦੇ ਨੌਜਵਾਨ ਨੇ ਕੀਤਾ ਪੰਜਾਬ ਦਾ ਨਾਂ ਰੋਸ਼ਨ, ਖੇਡ ਦੀ ਦੁਨੀਆ ਦੇ ਵਿੱਚ ਮਾਰੀਆਂ ਮੱਲਾਂ, ਮੁੰਬਈ ਖੇਡ ਮੁਕਾਬਲੇ ਦੇ ਵਿੱਚ ਕੀਤੀ ਵੱਡੀ ਜਿੱਤ ਪ੍ਰਾਪਤ। ਆਓ ਆਪਾਂ ਇਸ ਖਿਡਾਰੀ ਵੀਰ ਦੇ ਨਾਲ ਕਰਦੇ ਹਾਂ ਗੱਲਬਾਤ। ਗੁਰਦਾਸਪੁਰ ਦੇ ਨੌਜਵਾਨ ਕਰਨਦੀਪ ਸਿੰਘ ਨੇ ਇੱਕ ਵਾਰ ਫਿਰ ਕੀਤਾ ਗੁਰਦਾਸਪੁਰ ਜ਼ਿਲ੍ਹੇ ਅਤੇ ਪੰਜਾਬ ਦਾ ਨਾਮ ਰੋਸ਼ਨ, ਮੁੰਬਈ ਵਿਖੇ ਯੂਐਸਸੀ ਦੇ ਮੁਕਾਬਲੇ 'ਚ ਪ੍ਰਾਪਤ ਕੀਤੀ ਜਿੱਤ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਕਰਨਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਪੰਜਾਬ ਗੁਰਦਾਸਪੁਰ ਜ਼ਿਲ੍ਹੇ ਦਾ ਨਾਮ ਕਰਨਦੀਪ ਸਿੰਘ ਨੇ ਰੋਸ਼ਨ ਕੀਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਦੌਰਾਨ ਕਾਫੀ ਜ਼ਿਆਦਾ ਮੁਸ਼ਕਲਾਂ ਵੀ ਸਾਹਮਣਾ ਕਰਨਾ ਪਿਆ, ਪਰ ਉਸਨੇ ਹਿੰਮਤ ਨਹੀਂ ਹਾਰੀ ਤੇ ਦਿਨ ਰਾਤ ਮਿਹਨਤ ਕਰਦਾ ਰਿਹਾ। ਉਹਨਾਂ ਨੇ ਇਹ ਵੀ ਕਿਹਾ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਸਾਥ ਦੇਣਾ ਚਾਹੀਦਾ ਹੈ। ਸਰਕਾਰ ਵੱਲੋਂ ਖਿਡਾਰੀਆਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ ਅਤੇ ਨਾ ਹੀ ਕੋਈ ਸਾਥ ਦਿੱਤਾ ਜਾ ਰਿਹਾ ਹੈ, ਜਿਸ ਕਰਕੇ ਨੌਜਵਾਨ ਲਗਾਤਾਰ ਖੇਡਾਂ ਛੱਡ ਕੇ ਨਸ਼ਿਆਂ ਦੇ ਰਾਹ ਵੱਲ ਜਾ ਰਹੇ ਨੇ। ਉੱਥੇ ਹੀ ਕਰਨਦੀਪ ਸਿੰਘ ਨੇ ਕਿਹਾ ਕਿ ਮੈਂ ਆਪਣੀ ਮਿਹਨਤ ਇਸ ਤਰ੍ਹਾਂ ਜਾਰੀ ਰੱਖਾਂਗਾ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਜ਼ਿਆਦਾ ਵਧੀਆ ਖੇਡ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਾਂਗਾ। ਕਰਨ ਨੇ ਇਹ ਵੀ ਕਿਹਾ ਕਿ ਯੂਐਸਸੀ ਦੇ ਮੁਕਾਬਲੇ ਮੁੰਬਈ ਵਿਖੇ ਹੋਇਆ ਸੀ, ਇਸ ਦੌਰਾਨ ਮੈਨੂੰ ਦਸ ਕਿਲੋ ਭਾਰ ਘਟਾਉਣਾ ਪਿਆ, ਜਿਸ ਕਰਕੇ ਸਰੀਰ ਵਿੱਚ ਕਾਫੀ ਕਮਜ਼ੋਰੀ ਆ ਗਈ ਅਤੇ ਮੈਂ ਫਿਰ ਵੀ ਹਿੰਮਤ ਨਹੀਂ ਹਾਰੀ ਤੇ ਜਿੱਤ ਪ੍ਰਾਪਤ ਕੀਤੀ।
ਨਾਮ ਜੀ ਕਰਨਦੀਪ ਸਿੰਘ ਹੈ। ਮੈਂ ਪਿੰਡ ਖੋਖਰ ਦਾ ਰਹਿਣ ਵਾਲਾ, ਜੋ ਕਿ ਗੁਰਦਾਸਪੁਰ ਤੋਂ ਚੌਦਾਂ ਕਿਲੋਮੀਟਰ ਦੂਰ 'ਤੇ ਸਥਿਤ ਹੈ, ਅਤੇ ਮੈਂ ਐਮ ਐਮ ਏ ਗੇਮ ਕਰਦਾ ਹਾਂ, ਮਿਕਸ ਮਾਰਸ਼ਲ ਆਰਟ, ਅਤੇ ਮੈਂ ਇਸ ਵਾਰੀ ਮੁੰਬਈ ਖੇਡਣ ਗਿਆ ਸੀ ਅਤੇ ਉੱਥੋਂ ਜਿੱਤ ਪ੍ਰਾਪਤ ਕਰਕੇ ਆਇਆ ਜੀ।
ਕੋਈ ਸਮੱਸਿਆ ਆਈ ਇਸ ਦੌਰਾਨ?
ਹਾਂਜੀ, ਸਮੱਸਿਆ ਆਪਣਾ ਜਿਵੇਂ ਫਾਈਟ ਦੇ ਵਿੱਚ ਇੱਕ ਵੇਟ ਦੇ ਹਿਸਾਬ ਨਾਲ ਗੇਮ ਹੁੰਦੀ ਆ, ਜਿਵੇਂ ਮੈਂ ਸਿਕਸਟੀ ਵਨ 'ਚ ਖੇਡਣਾ ਬੈਂਟਮ ਵੇਟ 'ਚ, ਅਤੇ ਉਹ ਮੇਰਾ ਵੇਟ ਥੋੜ੍ਹਾ ਜਿਹਾ ਅੱਪ ਜਿਹਾ ਚਲ ਗਿਆ ਸੀ। ਆਪਣੇ ਮੇਨਟੇਨ ਤਾਂ ਠਾਹ ਹੁੰਦਾ ਰਹਿੰਦਾ ਵੇਟ, ਫਿਰ ਵੇਟ ਘਟਾਉਣ ਲੱਗਿਆਂ ਬਹੁਤ ਦਿੱਕਤ ਆਈ ਆ। ਵੇਟ ਘਟਾਇਆ, ਉੱਥੇ ਜਾ ਕੇ ਫਿਰ ਕਮਜ਼ੋਰੀ ਬਹੁਤ ਫੀਲ ਹੋਈ। ਫਿਰ ਉਹਦੇ ਕਰਕੇ ਆਪਣੀ ਰਿਕਵਰੀ ਵਧੀਆ ਡਾਈਟ ਡੂਈਟ ਖਾਧੀ, ਤਾਂ ਜੋ ਆਪਣਾ ਭਾਰ ਫਿਰ ਪੂਰਾ ਦਿੱਤਾ। ਫਿਰ ਅਗਲੇ ਦਿਨ ਵਧੀਆ ਡਾਈਟ ਖਾ ਕੇ ਅਤੇ ਵਧੀਆ ਸਿਸਟਮ ਹੋ ਗਿਆ। ਬਸ ਆਹੀ ਦਿੱਕਤ ਆਈ, ਹੋਰ ਤਾਂ ਕੋਈ ਦਿੱਕਤ ਨਹੀਂ ਆਈ।
ਅਹ ਜਿਵੇਂ ਤੁਸੀਂ ਇੱਕ ਸਿੱਖ ਹੋ ਤੇ ਜ਼ਿਆਦਾਤਰ ਆਪਾਂ ਦੇਖਿਆ ਕਿ ਜਿਨ੍ਹਾਂ ਦੇ ਮਤਲਬ ਸਿੱਖ ਨਹੀਂ ਮੁੰਡੇ, ਉਹ ਜ਼ਿਆਦਾ ਗੇਮ ਖੇਡਦੇ ਆ।
ਜੀ।
ਤੁਸੀਂ ਕਿਵੇਂ ਇਸ ਗੇਮ ਨਾਲ ਅਟਰੈਕਟਿਵ ਹੋਏ?
ਇਹ ਜਿਹੜੀ ਗੇਮ ਆ M M A U S A the game ਆ। ਯੂ ਐਫ ਸੀ ਇੱਕ ਬਹੁਤ ਵੱਡਾ ਔਰਗਨਾਈਜੇਸ਼ਨ ਆ ਉੱਥੇ ਯੂ ਐਸ ਏ ਦੀ ਧਰਤੀ ਦੇ ਉੱਤੇ। ਆਪਣੇ ਜਿੰਨੇ ਵੀ ਫਾਈਟਰ ਆ, ਸਾਰੇ ਜ਼ਿਆਦਾਤਰ ਯੂ ਐਸ ਏ ਦੇ ਆ, ਬਾਹਰ ਦੇ ਫਾਈਟਰ ਆ, ਆਪਣੇ ਇੰਡੀਆ ਦੇ ਬਹੁਤ ਘੱਟ ਲੋਕ ਆ। ਪਰ ਜਿੰਨੇ ਵੀ ਆਪਣੇ ਇੰਡੀਆ ਦੇ ਵਿੱਚ ਹੈਗੇ ਆ, ਸਾਰੇ ਮਤਲਬ ਮੋਨੇ ਹੀ ਆ। ਸਰਦਾਰ ਬੰਦਾ ਸਿਰਫ ਮੈਂ ਹੀ ਆ, ਇੱਕ ਹੀ ਆ। ਇੱਕ ਦੋ ਮੁੰਡੇ ਹੋਰ ਹੈਗੇ ਆ, ਪਰ ਜਿਹੜਾ ਪ੍ਰੋਫੈਸ਼ਨਲ ਫਾਈਟਰ ਆ ਐਮ ਐਮ ਏ ਦਾ, ਉਹ ਇਸ ਟਾਈਮ ਪੰਜਾਬ ਦੇ ਵਿੱਚ ਸਿਰਫ ਮੈਂ ਹੀ ਕਰ ਰਿਹਾ ਗੁਰਦਾਸਪੁਰ ਤੋਂ। ਅਤੇ ਜਦੋਂ ਅਸੀਂ ਗੇਮ ਕਰਦੇ ਹਾਂ, ਉਦੋਂ ਬਹੁਤ ਸਮੱਸਿਆ ਆਉਂਦੀਆਂ, ਮਤਲਬ ਵਾਲ ਜਿਹੜੇ ਖੁੱਲ੍ਹਣੇ ਨਹੀਂ ਚਾਹੀਦੇ, ਉਹ ਫਿਰ ਵਾਲ ਇਸ ਹਿਸਾਬ ਨਾਲ ਕਰਕੇ ਜਾਈਦਾ, ਮਤਲਬ ਇੱਥੇ ਫਰੈਂਚ ਮੀਡੀਆ ਕਰਕੇ ਜਾਏ ਜੋ ਸਾਡੇ ਵਾਲ ਖੁੱਲ੍ਹਣ ਨਾ। ਅਤੇ ਬਾਕੀ ਸਭ ਵਧੀਆ ਜੀ, ਸਰਦਾਰ ਮੁੰਡਾ ਮੈਂ ਹੀ ਹਾਂ ਜੀ, ਓਕੇ ਰਿਪੋਰਟ ਆ।
ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਤੁਸੀਂ ਰਿੰਗ ਵਿੱਚ ਜਾਂਦੇ ਹੋ? ਕਿਵੇਂ ਦੀ ਸਪੋਰਟ ਰਹਿੰਦੀ ਹੈ ਲੋਕਾਂ ਦੀ?
ਸਪੋਰਟ ਜੀ ਬਹੁਤ ਬਹੁਤ ਲੋਕਾਂ ਦੀ ਬਹੁਤ ਸਪੋਰਟ ਹੁੰਦੀ ਆ। ਲੋਕੀ ਕਰਦੇ ਆ, ਭਾਜੀ ਚਲੋ, ਭਾਜੀ ਜਿੱਤੋ, ਭਾਜੀ ਭਾਜੀ ਮੁੱਕਾ ਮਾਰੋ, ਮਤਲਬ ਬਹੁਤ ਸਪੋਰਟ ਕਰਦੇ ਸਰਦਾਰ ਬੰਦੇ ਦੀ ਵੇਖ ਕੇ, ਅਤੇ ਬੜੀ ਖੁਸ਼ੀ ਮਿਲਦੀ ਹੈ ਜੀ।
ਕੋਈ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ, ਕਿਉਂਕਿ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਵੱਲ ਕਾਫੀ ਜ਼ਿਆਦਾ ਜਾ ਰਹੇ ਆ ਤੇ ਖੇਡਾਂ ਤੋਂ ਦੂਰ ਹੁੰਦੇ ਜਾ ਰਹੇ।
ਹਾਂਜੀ, ਨੌਜਵਾਨਾਂ ਨਸ਼ਿਆਂ ਵੱਲ ਜਾਣ ਦਾ ਇੱਕ ਸਰਕਾਰ ਸਰਕਾਰ ਦਾ ਵੀ ਹੱਥ ਹੈਗਾ ਜੀ। ਨੌਜਵਾਨਾਂ ਨੂੰ ਪੂਰੀ ਫੈਸਿਲਿਟੀ ਨਹੀਂ ਮਿਲਦੀ। ਹੁਣ ਆਪਣੇ ਇੱਥੇ ਪੰਜਾਬ ਦੇ ਵਿੱਚ ਕੋਈ ਐਮ ਐਮ ਏ ਜਿਮ ਨਹੀਂ ਹੈਗਾ ਪਹਿਲਾਂ, ਹੁਣ ਤਾਂ ਚਲੋ ਖੁੱਲ੍ਹੇ ਆ ਇੱਕ ਦੋ, ਪਰ ਪਹਿਲਾਂ ਕੋਈ ਹੈ ਨਹੀਂ ਸੀ। ਪੰਜਾਬ ਕੇ ਸਰਕਾਰ ਦਾ ਕੋਈ ਕਹਿ ਦਿੰਦੇ ਆਪਾਂ ਵੀ ਕੋਈ ਹੱਥ ਨਹੀਂ, ਕੋਈ ਯੋਗਦਾਨ ਨਹੀਂ ਹੈਗਾ ਇਹਦੇ ਵਿੱਚ। ਤਾਂ ਜੋ ਜਿਹੜੇ ਮੁੰਡੇ ਆ, ਬਹੁਤ ਵਧੀਆ ਵਧੀਆ ਮੁੰਡੇ ਆ, ਮੇਰੇ ਤੋਂ ਵੀ ਕਈ ਵਧੀਆ ਮੁੰਡੇ, ਟੈਲੈਂਟਡ ਮੁੰਡੇ ਆ, ਜਿਨ੍ਹਾਂ ਨੂੰ ਕੋਈ ਸਪੋਰਟ ਨਹੀਂ ਮਿਲਦੀ, ਫਿਰ ਉਹ ਨਸ਼ਿਆਂ ਦੇ ਰਾਹ ਵੱਲ ਜਾਂਦੇ ਆ। ਬਸ ਮੇਰਾ ਇਹੀ ਆ ਵੀ ਮੁੰਡੇ ਜਿੰਨੇ ਵੀ ਸਪੋਰਟਸਮੈਨ ਹੈਗੇ ਆ, ਵਧੀਆ ਘਰਾਂ ਦੇ ਮੁੰਡੇ ਆ, ਆਪਣੇ ਨਸ਼ਿਆਂ ਨੂੰ ਛੱਡੋ, ਗੇਮਾਂ ਲਾਓ, ਸਪੋਰਟਸ ਵੱਲ ਆਓ ਅਤੇ ਜਿੱਤੋ, ਆਪਣੇ ਘਰਦਿਆਂ ਦਾ, ਆਪਣੇ ਮਾਂ ਪਿਓ ਦਾ, ਆਪਣੇ ਗੁਰਦਾਸਪੁਰ ਦਾ, ਆਪਣੇ ਭਾਰਤ ਦਾ ਨਾਂ ਰੋਸ਼ਨ ਕਰੋ ਜੀ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਭਾਜੀ ਗੇਮ ਖੇਡਣ?
ਮੁਸ਼ਕਲਾਂ ਭਾਜੀ ਬਹੁਤ ਆਉਂਦੀਆਂ ਮੁਸ਼ਕਲਾਂ, ਖੁਰਾਕ ਦੀਆਂ ਮੁਸ਼ਕਲਾਂ, ਜਿਵੇਂ ਡਾਈਟ ਆ, ਖਰਚਾ ਬਹੁਤ ਹੋ ਜਾਂਦਾ ਮਹੀਨੇ ਦਾ, ਘੱਟੋ ਘੱਟ ਤੇ ਵੀਹ ਕੁ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਅਰਮਾਨ ਨਾਲ ਨੋਰਮਲੀ ਤੌਰ 'ਤੇ। ਫਿਰ ਸਪਲੀਮੈਂਟ ਵੀ ਲੈਣੇ ਪੈਂਦੇ ਆ, ਪ੍ਰੈਕਟਿਸ ਕਰਨੀ, ਇੰਜਰੀ ਬਹੁਤ ਹੁੰਦੀ ਹੈ, ਸੱਟਾਂ ਬਹੁਤ ਲੱਗਦੀਆਂ। ਮੇਰੇ ਗੁੱਟ 'ਤੇ ਲੱਗੀ ਹੋਈ ਆ, ਮੋਢੇ 'ਤੇ ਸੱਟ ਲੱਗੀ ਹੋਈ ਆ। ਸੱਟਾਂ ਬਹੁਤ ਲੱਗਦੀਆਂ, ਸੱਟਾਂ ਦੇ ਸੱਟਾਂ ਤੋਂ ਉੱਭਰਨਾ ਪੈਂਦਾ ਆ, ਮਿਹਨਤ ਬਹੁਤ ਕਰਨੀ ਪੈਂਦੀ ਹੈ ਜੀ।
ਪਰਿਵਾਰਿਕ ਮੈਂਬਰ ਕਈ ਕਹਿੰਦੇ ਨੇ ਕਿ ਇੰਨੀਆਂ ਸੱਟਾਂ ਲੱਗਦੀਆਂ ਤੇ ਗੇਮ ਰਹਿਣ ਦਿਓ ਜਾਂ ਕੁਛ ਹੋਰ ਕਰ ਲਓ, ਇੱਦਾਂ ਦਾ ਕੁਛ?
ਨਹੀਂ ਜੀ ਨਹੀਂ, ਪਰਿਵਾਰ ਨੇ ਤਾਂ ਬਹੁਤ ਸਾਥ ਦਿੱਤਾ ਹੁਣ ਤੱਕ, ਮਾਂ ਪਿਓ, ਭੈਣ ਭਰਾਵਾਂ ਨੇ ਬਹੁਤ ਸਾਥ ਦਿੱਤਾ, ਇਹਨਾਂ ਦੇ ਕਰਕੇ ਮੈਂ ਜਿੱਤ ਪ੍ਰਾਪਤ ਕਰਕੇ ਆਉਂਦਾ ਹਰ ਥਾਂ ਤੋਂ। ਇਹ ਸਮੱਸਿਆ ਪਹਿਲਾਂ ਤਾਂ ਬਹੁਤ ਆਉਂਦੀ ਸੀ। ਪਹਿਲਾਂ ਮੈਂ ਜੂਡੋ ਕਰਦਾ ਰਿਹਾ ਸੀ, ਫਿਰ ਲੋਕਡਾਊਨ ਦੇ ਵਿੱਚ ਰੈਸਲਿੰਗ ਵੀ ਕੀਤੀ। ਹੁਣ ਆਪਣੇ ਅੰਮ੍ਰਿਤਸਰ ਇੱਕ ਜਿੰਮ ਖੁੱਲ੍ਹਿਆ E F C Ranjit Avenue, ਉਹਨਾਂ ਦਾ ਬਹੁਤ ਸਾਥ ਦਿੱਤਾ ਮੈਨੂੰ ਉਹਨਾਂ ਨੇ। ਉੱਥੇ ਵਧੀਆ ਏ ਕਲਾਸ ਟ੍ਰੇਨਿੰਗ ਹੁੰਦੀ ਆ, ਰੈਸਲਿੰਗ, ਬਾਕਸਿੰਗ, ਬੀ ਜੇ ਜੇ, ਗ੍ਰੈਪਲਿੰਗ। ਉੱਥੇ ਜਾ ਕੇ ਮੈਂ ਟ੍ਰੇਨਿੰਗ ਕਰਦਾ ਹਾਂ। ਉੱਥੇ ਕੋਚ ਆ ਜਿਹੜੇ ਗੁਰਕਿਰਤ ਗੁਰਕਿਰਤ ਕੋਚ, ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰੇ ਨਾਲ। ਉੱਥੇ ਗਏ ਮੁੰਬਈ 'ਚ, ਉੱਥੇ ਜਾ ਕੇ ਮੈਂ ਫਾਈਟ ਕੀਤੀ, ਜਿੱਤ ਪ੍ਰਾਪਤ ਕਰਕੇ ਆਇਆ ਜੀ, ਉਹਨਾਂ ਨੇ ਬਹੁਤ ਸਾਥ ਦਿੱਤਾ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਨਾਲ ਸਤਿ ਸ਼੍ਰੀ ਅਕਾਲ। ਆਏ ਹੋਏ ਮੀਡੀਆ ਦੇ ਬਹੁਤ ਹੀ ਪਿਆਰੇ ਭਰਾਵੋ, ਆਪ ਜੀਆਂ ਨੂੰ ਵੀ ਜੀ ਆਇਆਂ ਆਖਿਆ ਜਾਂਦਾ। ਤਾਂ ਕਰਨਦੀਪ ਸਿੰਘ ਦੀ ਗੱਲ, ਕਰਨਦੀਪ ਸਿੰਘ ਨੇ ਹੁਣ ਤੱਕ ਜਿੰਨੀ ਵੀ ਮਿਹਨਤ ਕੀਤੀ ਆ, ਉਹਦਾ ਹੁਣ ਇਹਨੂੰ ਮਤਲਬ ਹੁਣ ਆਣ ਕੇ ਸਕੋਪ ਮਿਲਣਾ ਸ਼ੁਰੂ ਹੋਇਆ ਵਾ। ਅਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਸਾਰਾ ਪਰਿਵਾਰ ਹੀ ਕਿ ਇਹਦੀ ਮਿਹਨਤ ਜਿਹੜੀ ਆ ਉਹ ਇਹਦੇ ਕੰਮ ਆ ਰਹੀ ਹੈ। ਅਤੇ ਅਸੀਂ ਇਹਨੂੰ ਇਹਦੇ ਨਾਲ ਆ, ਸਦਾ ਹੀ ਇਹਦੇ ਨਾਲ ਆ। ਅੱਗੇ ਵੀ ਜਿੱਥੇ ਜਿੱਥੇ ਲੜਨ ਜਾਏਗਾ, ਘੁਲਣ ਜਾਏਗਾ, ਅਸੀਂ ਇਹਦਾ ਪੂਰਾ ਸਾਥ ਦਿਆਂਗੇ।
ਭਾਜੀ, ਕਿਵੇਂ ਦਾ ਮਹਿਸੂਸ ਹੁੰਦਾ, ਕਿਉਂਕਿ ਇੱਕ ਤੁਹਾਡਾ ਬ੍ਰਦਰ ਤੇ ਹੈ ਹੀ, ਉਸ ਤੋਂ ਇਲਾਵਾ ਪੰਜਾਬੀ ਸਰਦਾਰ ਮੁੰਡਾ ਨੌਜਵਾਨ, ਸੋ ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਜਿੱਤ ਕੇ ਆਉਂਦਾ ਜਾਂ ਲੋਕ ਇਹਦੇ ਹੱਕ 'ਚ ਨਾਅਰੇ ਲਾਉਂਦੇ ਆ, ਬੋਲਦੇ ਆ?
ਹਾਂ ਹਾਂ। ਬੜਾ ਉਦੋਂ ਜ਼ਿਆਦਾ ਮਹਿਸੂਸ ਹੁੰਦਾ ਹੈ, ਖੁਸ਼ੀ ਬੜੀ ਮਹਿਸੂਸ ਹੁੰਦੀ ਹੈ ਕਿ ਜਿੱਥੇ ਇੱਕ ਪੰਜਾਬੀ ਉੱਤੋਂ ਸਰਦਾਰ, ਅਤੇ ਲੋਕ ਜਦੋਂ ਪਿੱਛੋਂ ਦਿੰਦੇ ਆ ਸਰ ਪਾਜੀ, ਸਰਦਾਰ ਪਾਜੀ, ਸਰਦਾਰ ਜੀ ਕਹਿ ਕੇ ਜਦੋਂ ਬੁਲਾਉਂਦੇ ਆ ਤਾਂ ਬੜਾ ਵਧੀਆ ਲੱਗਦਾ। ਸਾਡੀ ਪਹਿਲਾਂ ਵੀ ਇੱਕ ਪਹਿਲਵਾਨ ਜੱਸਾ ਪੱਟੀ ਜੀ, ਉਹ ਸਰਦਾਰ ਕੁਸ਼ਤੀ ਕਰਦੇ ਆ, ਅਤੇ ਦੂਜਾ ਇਹ ਆ ਜਿਹੜਾ ਵੱਡੇ ਲੈਵਲ ਦੇ ਉੱਤੇ ਲੜ ਰਿਹਾ।
ਮਾਤਾ ਜੀ, ਦੱਸ ਦਿਓ ਬੇਟਾ ਜਿੱਤ ਕੇ ਆਇਆ ਵਾ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੋਈ ਆ ਜਿੱਤ ਕੇ ਆਇਆ ਤੇ ਬੜਾ ਮਨ ਨੂੰ ਬਹੁਤ ਚਾਅ ਆ ਕਿ ਬਹੁਤ ਦੇਰ ਦਾ ਡਿਆ ਸੀ, ਚਲੋ ਮਾਲਕ ਨੇ ਬਹੁਤ ਕਿਰਪਾ ਕੀਤੀ ਹੈ।
ਕਿਵੇਂ ਦੀ ਰੂਟੀਨ ਰਹਿੰਦੀ ਹੈ ਇਹਦੀ ਕਰਨ ਦੀ ਦਿਨਚਰਿਆ 'ਚ, ਕਿਵੇਂ ਮਤਲਬ ਪ੍ਰੈਕਟਿਸ ਕਰਦਾ ਜਾਂ ਕੀ ਕੀ ਕਰਦਾ?
ਹਾਂ, ਇਹ ਕਰਦਾ ਬਹੁਤ, ਇਸੇ ਤਰ੍ਹਾਂ ਹੀ ਆਪਣੇ ਘਰ ਵੀ ਕਰਦਾ, ਬਾਹਰ ਜਾ ਕੇ ਖੇਤਾਂ 'ਚ ਵੀ ਕਰਦਾ। ਬਹੁਤ ਮਿਹਨਤ ਆਪਣੀ ਕਰਦਾ, ਆਪਣੇ ਸਰੀਰ ਤੋਂ ਵੱਧ ਕਰਦਾ ਮਿਹਨਤ।
ਮਾਵਾਂ ਹੀ ਅਕਸਰ ਆਪਾਂ ਦੇਖਿਆ ਕਿ ਜ਼ਿਆਦਾ ਮਾਵਾਂ ਦਾ ਹੱਥ ਹੁੰਦਾ, ਉਹ ਤੁਸੀਂ ਕਿਵੇਂ ਧਿਆਨ ਰੱਖਦੇ ਦੀ ਡਾਈਟ ਦਾ ਜਿਹੜੇ ਖਾਣ ਪਾਣ?
ਹਾਂਜੀ, ਇਹਦੀ ਡਾਈਟ ਦਾ ਇੱਦਾਂ ਧਿਆਨ ਰੱਖੀਦਾ, ਜਿਹੜੀ ਚੀਜ਼ ਇਹਨੇ ਖਾਣੀ ਹੁੰਦੀ ਇਹਨੂੰ ਟਾਈਮ ਨਾਲ ਦੇਈਦੀ ਹੈ। ਜੇ ਸੁੱਤਾ ਹੋਇਆ ਤਾਂ ਵੀ ਇਹਨੂੰ ਉਠਾਈਦਾ, ਦੁੱਧ ਪੀ, ਆਪਣੀ ਚੀਜ਼ ਖਾ, ਜੋ ਵੀ ਖਾਣੀ ਹੈ।
ਵਧੀਆ ਮਹਿਸੂਸ ਹੁੰਦਾ ਜਦੋਂ ਨਾਮ ਰੋਸ਼ਨ ਕਰਦਾ?
ਹਾਂ। ਹਾਂਜੀ, ਬਹੁਤ ਵਧੀਆ।